ਦੇਸ਼ ਦੇ ਕੋਨੇ-ਕੋਨੇ ਤੋਂ ਆਏ ਹੋਏ ਮੇਰੇ ਬਹੁਤ ਸਤਿਕਾਰਯੋਗ ਕਿਸਾਨ ਵੀਰੋ, ਕਿਸਾਨ ਭੈਣੋ, ਮਾਤਾਓ, ਆਓ ਇੱਕ ਸਾਂਝ ਪਾਈਏ ਫਤਿਹ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਬੜੀ ਵੱਡੀ ਗਿਣਤੀ ਦੇ ਵਿੱਚ ਅਸੀਂ ਬਹੀਰਾਂ ਕੱਤ ਕੇ ਸਮੂਹ ਕਿਸਾਨ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਜ ਦਿੱਲੀ ਫਤਿਹ ਕਰਨ ਆਏ ਆ। ਕੋਈ ਪਹਿਲੀ ਵਾਰ ਫਤਿਹ ਨਹੀਂ ਕਰਨੀ, ਅੱਗੇ ਵੀ ਅਨੇਕਾਂ ਵਾਰ ਦਿੱਲੀ ਫਤਿਹ ਕੀਤੀ ਹੈ ਤੇ ਹੁਣ ਵੀ ਕਰਕੇ ਜਾਵਾਂਗੇ। ਮੈਂ ਜਿੰਨੀਆਂ ਮੀਟਿੰਗਾਂ ਹੋਈਆਂ ਨੇ ਸੈਂਟਰ ਨਾਲ ਉਹਨਾਂ 'ਚ ਹਾਜ਼ਰ ਹੁੰਦਾ ਰਿਹਾ। ਜਿਹੜੀ ਪਰਸੋਂ ਚੌਥੇ ਅਮਿਤ ਸ਼ਾਹ ਨਾਲ ਮੀਟਿੰਗ ਸੀ, ਮੈਂ ਉਹਦੇ 'ਚ ਵੀ ਮੈਂਬਰ ਸੀ। ਪਹਿਲੀ ਵਾਰ ਹੋਇਆ ਜਿਹੜਾ ਦੇਸ਼ ਦਾ ਐਡਾ ਮੰਤਰੀ ਤੁਹਾਡੇ ਕਿਸਾਨਾਂ ਨੂੰ, ਤੁਹਾਡੇ ਨੁਮਾਇੰਦਿਆਂ ਨੂੰ ਡੇਢ ਘੰਟਾ ਉਡੀਕਣਾ ਪਿਆ, ਸਾਨੂੰ ਉਹਨੂੰ ਡੇਢ ਘੰਟਾ ਉਡੀਕਣਾ ਪਿਆ। ਅਸੀਂ ਡੇਢ ਘੰਟਾ ਲੇਟ ਸੀ। ਕਿਉਂ ਲੇਟ ਸੀ? ਕਿ ਇੱਕ ਸਾਡੀ ਜਥੇਬੰਦੀ ਦੇ ਲੀਡਰ ਪਿੱਛੇ ਰਹਿ ਗਏ ਸੀ, ਅਸੀਂ ਡੇਢ ਘੰਟਾ ਵੇਟ ਕਰਾਈ। ਵੀਰੋ, ਤੁਹਾਡੀ ਤਾਕਤ ਆ, ਤੁਸੀਂ ਤਕੜੇ ਹੋ, ਤੁਹਾਡੇ ਨਾਲ ਅਸੀਂ ਤਕੜੇ ਆ। ਜਥੇਬੰਦੀ ਸਾਡੀ ਪੰਜਾਹ ਸਾਲਾਂ ਤੋਂ ਕਿਸਾਨੀ ਸੰਘਰਸ਼ ਦੇ ਲਈ ਲੜਾਈ ਲੜਦੀ ਆ। ਬੜੀਆਂ ਲੜਾਈਆਂ ਲੜੀਆਂ ਗਈਆਂ ਤੇ ਬੜੀਆਂ ਜਿੱਤੀਆਂ ਗਈਆਂ। ਨਹਿਰ ਦਾ ਮੋਰਚਾ ਵੀ ਅਸੀਂ ਲੜਿਆ, ਸਾਰਿਆਂ ਨੇ ਲੜ ਕੇ ਲੜਿਆ, ਨਹਿਰ ਵੀ ਬੰਦ ਕਰਵਾਈ ਆ। ਅੱਜ ਕਿਹਾ ਜਾਂਦਾ ਬਈ ਸੋਧਾਂ ਕਰਵਾ ਲਓ। ਕਿਉਂ ਸੋਧਾਂ ਕਰਵਾ ਲਈਏ ਜਦ ਕਾਨੂੰਨ ਹੀ ਮਾੜੇ ਨੇ? ਅਸੀਂ ਉਹਨਾਂ ਨੂੰ ਸਾਰੀਆਂ ਪੰਜਾਂ ਛੇਆਂ ਮੀਟਿੰਗਾਂ 'ਚ ਦੱਸ ਦਿੱਤਾ ਬਈ ਕਾਨੂੰਨ ਮੁੱਢ ਤੋਂ ਰੱਦ ਕਰੋ, ਸਾਨੂੰ ਸੋਧਾਂ ਦੀ ਲੋੜ ਨਹੀਂ। ਉਸ ਦਿਨ ਵੀ ਅਸੀਂ ਗੱਲ ਤੇ ਅੜੇ ਰਹੇ ਅਮਿਤ ਸ਼ਾਹ ਜੀ ਵੀ ਇੱਕ ਪੀਪਾ ਇਹਨੂੰ ਖਾਲੀ ਕਰ ਦਿੰਦੇ ਆ, ਇੱਕ ਖੋਲ ਹੀ ਛੱਡ ਦਿਓ ਸਾਡੇ ਲਈ। ਪਰ ਕਿਸਾਨ ਜਥੇਬੰਦੀਆਂ ਨਹੀਂ ਮੰਨੀਆਂ। ਐਡਾ ਵੱਡਾ ਹੰਗਾਰਾ, ਲੱਖਾਂ ਲੋਕ ਆ ਰਹੇ ਨੇ, ਲੱਖਾਂ ਲੋਕ ਆ ਰਹੇ ਨੇ ਤੇ ਹੋਰ ਆ ਜਾਣਗੇ। ਛੇ ਮਹੀਨੇ ਦਾ ਰਾਸ਼ਨ ਲੈ ਕੇ ਟਰਾਲੀਆਂ 'ਚ ਚੱਲੇ ਹੋਏ ਆ। ਛੇ ਮਹੀਨੇ ਕੋਈ ਪਰਵਾਹ ਨਹੀਂ, ਹੋਰ ਵੀ ਰਾਸ਼ਨ ਆ ਜਾਊਗਾ। ਵੀਰੋ, ਇੰਨੇ ਕੁ ਨਾਲ ਗੱਲ ਨਹੀਂ ਬਣਨੀ, ਅੱਗੇ ਉੱਠਣਾ ਪਊ। ਜਿਹੜੇ ਮੇਰੇ ਵੀਰ ਘਰਾਂ 'ਚ ਬੈਠੇ ਨੇ ਅਜੇ ਵੀ, ਘਰ ਦਾ ਇੱਕ ਇੱਕ ਮੈਂਬਰ ਦਿੱਲੀ ਆਉਣਾ ਪਊ, ਘਰ ਦਾ ਇੱਕ ਇੱਕ ਮੈਂਬਰ ਦਿੱਲੀ ਆਉਣਾ ਪਊ। ਸੱਦ ਲਓ ਸਾਰਿਆਂ ਨੂੰ, ਸੱਦ ਲਓ। ਜੇ ਲੜਾਈ ਲੰਮੀ ਲੜਨੀ ਪਊ, ਇੰਨੀ ਕੁ ਲੜਾਈ ਨਾਲ ਗੱਲ ਨਹੀਂ ਬਣਨੀ। ਤਿੰਨ ਸੜਕਾਂ, ਦੋ ਜਿਹੜੀਆਂ ਪੰਜਾਬ ਤੋਂ ਆਉਂਦੀਆਂ ਨੇ, ਇੱਕ ਜਿਹੜੀ ਆਪਣੀ ਜਥੇਬੰਦੀ ਰਕੇਸ਼ ਟਿਕੈਤ ਦੀ ਜਥੇਬੰਦੀ ਆ ਯੂਪੀ ਵਾਲੀ ਬੰਦ ਕਰ ਦਿੱਤੀ ਆ। ਇੱਕ ਸਾਹ ਦੀ ਨਾਲੀ ਰਹਿੰਦੀ ਆ, ਇੱਕ ਸਾਹ ਦੀ ਨਾਲੀ ਰਹਿੰਦੀ ਆ ਸੈਂਟਰ ਦੀ। ਜੈਪੁਰ ਵਾਲੀ ਸੜਕ ਬੰਦ ਕਰਨੀ, ਇੱਕ ਦੋ ਦਿਨਾਂ 'ਚ ਉਹ ਜੈਪੁਰ ਵਾਲੀ ਸੜਕ ਵੀ ਬੰਦ ਕਰਨੀ ਆ। ਹੱਥ ਖੜੇ ਕਰਕੇ ਦੋ, ਤਿਆਰ ਹੋ?
ਜਿੱਦਣ ਉਹ ਕੰਡੀ ਨੱਪੀ ਗਈ, ਜਿੱਦਣ ਕੰਡੀ ਉਹ ਨੱਪੀ ਗਈ, ਇੱਕ ਦੋ ਦਿਨ ਦੇ ਵਿੱਚ ਵਿੱਚ ਅਸੀਂ ਪੂਰੇ ਤਿਆਰ ਹਾਂ। ਜਿੱਦਣ ਉਹ ਕੰਡੀ ਨੱਪ ਲਈ, ਉਦਣ ਸਰਕਾਰ ਮਗਰ ਫਿਰੂਗੀ। ਹੁਣ ਕਹਿੰਦੇ ਅਸੀਂ ਤਾਂ ਬੁਲਾਉਣਾ ਨਹੀਂ ਇੰਨੀ ਛੇਤੀ, ਅਸੀਂ ਤਾਂ ਆਪਦੀ ਪ੍ਰਪੋਜ਼ਲ ਭੇਜ ਦਿੱਤੀ ਆ। ਵੀਰੋ, ਇਹੋ ਜਿਹੀਆਂ ਪ੍ਰਪੋਜ਼ਲਾਂ ਸਾਨੂੰ ਮਨਜ਼ੂਰ ਨਹੀਂ। ਕੱਲ ਨੂੰ ਮੈਂ ਯੂਪੀ ਦੇ ਬਾਰਡਰ ਤੇ ਆ, ਪਰਸੋਂ ਮੈਂ ਟਿੱਕਰੀ ਸੀ। ਰੋਜ਼ ਬਾਰਡਰਾਂ ਤੇ ਜਾਂਦੇ ਆ, ਰਾਜਸਥਾਨ ਦੇ ਕਿਸਾਨਾਂ ਨੂੰ ਲਾਮਬੰਦ ਕਰਦੇ ਆ। ਰਾਜਸਥਾਨ ਤੋਂ ਵੀ ਟਰਾਲੀਆਂ ਆ ਰਹੀਆਂ, ਐਮਪੀ ਦੇ ਵਿੱਚੋਂ ਵੀ ਟਰਾਲੀਆਂ ਆ ਰਹੀਆਂ ਨੇ। ਦੋ ਚਾਰ ਦਿਨਾਂ ਦੇ ਵਿੱਚ ਵਿੱਚ ਅਸੀਂ ਇਹ ਸੜਕ ਬੰਦ ਕਰ ਦੇਵਾਂਗੇ, ਸਰਕਾਰ ਨੂੰ ਮਜਬੂਰ ਕਰ ਦੇਵਾਂਗੇ। ਪਰ ਤੁਹਾਡਾ ਏਕਾ ਚਾਹੀਦਾ, ਤੁਸੀਂ ਨਹੀਂ ਹਿੱਲਣਾ, ਤੁਸੀਂ ਇੱਥੇ ਰਹਿਣਾ ਤੇ ਕੱਲਾ ਕੱਲਾ ਬੰਦਾ ਦਾ ਸਾਥ ਚਾਹੀਦਾ। ਇੰਨਾ ਕਹਿੰਦਾ ਹੋਇਆ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਨਾਰੇ ਲਵਾਉਣੇ ਆ, ਦੋ ਨਾਰੇ ਵੀਰੋ। ਮੈਂ ਕਹੂੰਗਾ, ਪਿੰਡ ਵਿੱਚ ਉਹ ਵੜੂ ਜੋ ਕਿਸਾਨਾਂ ਨਾਲ ਖੜੂ। ਪਿੰਡਾਂ ਵਿੱਚ ਉਹ ਵੜੂ, ਪਿੰਡਾਂ ਵਿੱਚ ਉਹ ਵੜੂ।
ਇੱਕ ਨਾਰਾ ਹੋਰ।